ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਆਮ ਆਦਮੀ ਪਾਰਟੀ ਦੇ ਆਮ ਲੋਕਾਂ ਵਾਸਤੇ ਜਿਹੜੀ ਖਾਸ ਕਰਕੇ ਜਿਹੜੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਸੀ, ਬਿਲਕੁਲ ਉਸੇ ਇਨ ਬਿਨ ਪੂਰਾ ਕੀਤਾ ਜਾ ਰਿਹਾ। ਤਾਂ ਅੱਜ Ludhiana ਦੇ ਬਾਲ ਸਿੰਘ ਨਗਰ ਦੇ ਵਿੱਚ ਅੱਠ ਨੰਬਰ ਗਲੀ ਵਿੱਚ ਤਕਰੀਬਨ ਅਠਾਈ ਲੱਖ ਤੋਂ ਉੱਪਰ ਜਿਹੜਾ ਸੀਵਰੇਜ ਪ੍ਰਣਾਲੀ ਜਿਹੜੀ ਨੂੰ ਦਰੁਸਤ ਕਰਨ ਵਾਸਤੇ ਨਵੀਂ ਸੀਵਰੇਜ ਪ੍ਰਣਾਲੀ ਇੱਥੇ ਦਾ ਕੰਮ ਸ਼ੁਰੂ ਹੋਤਾ ਹੈ। ਇਸ ਨਾਲ ਹੀ ਇੱਥੇ ਇਲਾਕੇ ਦੇ ਨਾਰਥ ਹਲਕੇ ਦੇ ਐਮਐਲਏ ਮਦਨ ਲਾਲ ਬੱਗਾ ਦੇ ਆਪਣੇ ਕਰ ਕਮਲਾਂ ਦਾ ਉਦਘਾਟਨ ਕੀਤਾ ਜਾ ਰਿਹਾ। ਤਮਾਮ ਤਸਵੀਰਾਂ ਆ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਿਕਾਸ ਕਾਰਜਾਂ ਦੀ ਗੱਲ ਕੀਤੀ ਗਈ ਸੀ, ਇਨ ਬਿਨ ਪੂਰਾ ਕੀਤਾ ਜਾ ਰਿਹਾ। ਅ, ਜਿਹੜਾ ਵਾਅਦਾ ਕੀਤੇ ਸੀ, ਹੁਣ ਜਿਮਨੀ ਚੋਣ ਦਾ ਜਦੋਂ ਸ਼ੁਰੂ ਹੋ ਗਈ ਹੈ ਤਰਨਤਾਰਨ ਦੀ, ਵਿਕਾਸ ਕਾਰਜ ਦੀ ਗੱਲ ਕੀਤੀ ਸੀ ਆਮ ਆਦਮੀ ਪਾਰਟੀ ਨੇ, ਉਹ ਇਨ ਬਿਨ ਪੂਰਾ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੁਣ ਥੋ- ਦੋ ਹਜ਼ਾਰ ਸਤਾਈ ਦੇ ਵਿੱਚ ਵੀ ਹੁਣ ਕਹਿੰਦੇ ਆਮ ਆਦਮੀ ਪਾਰਟੀ ਕਾਫੀ ਭਰੋਸਾ ਲੋਕ ਜਤਾ ਰਹੇ ਆ?
ਦੇਖੋ, ਮੇਰੀ ਗੱਲ ਸੁਣੋ, ਸਾਢੇ ਤਿੰਨ ਸਾਲ ਤੋਂ ਲਗਾਤਾਰ ਜੋ ਲੋਕਾਂ ਦੀਆਂ ਆਸਾਂ, ਉਮੀਦਾਂ ਔਰ ਖਾਸ ਤੌਰ ਤੇ ਰਵਾਇਤੀ ਪਾਰਟੀਆਂ ਨੂੰ ਤੰਗ ਕੀਤੇ ਲੋਕ, ਕਿਉਂਕਿ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ ਸਾਢੇ ਤਿੰਨ ਸਾਲ ਪਹਿਲਾਂ। ਉਸ ਦੀ ਲੜੀ ਵਜੋਂ ਤਕਰੀਬਨ ਸਾਢੇ ਤਿੰਨ ਸਾਲ ਤੋਂ ਲਗਾਤਾਰ ਹੀ ਇਲਾਕਿਆਂ ਦੇ ਵਿੱਚ ਕੰਮ ਹੋ ਰਹੇ ਨੇ। ਮੇਰੇ ਹਲਕੇ ਦੇ ਸੋਲਾਂ ਵਾਰਡ ਨੇ, ਸੋਲਾਂ ਵਾਰਡਾਂ 'ਚ ਕਿਤੇ ਸੀਵਰ ਲਾਈਨ ਪੈ ਰਹੀ ਹੈ, ਕਿਤੇ ਪਾਣੀ ਦੀ ਲਾਈਨਾਂ ਪੈ ਰਹੀਆਂ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਕੋਈ ਨਵੇਂ ਟਿਊਬਵੈੱਲ ਲੱਗ ਰਹੇ, ਕਿਉਂਕਿ ਡੇਲੀ ਨਵੇਂ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ। ਅੱਜ ਉਸ ਦੀ ਲੜੀ ਵਜੋਂ ਬਾਲ ਸਿੰਘ ਨਗਰ ਅੱਠ ਨੰਬਰ ਗਲੀ ਵਿੱਚ, ਕਿਉਂਕਿ ਕਾਫੀ ਦੇਰ ਤੋਂ ਸਮੱਸਿਆ ਗੰਦੇ ਪਾਣੀ ਦੀ, ਕਿਉਂਕਿ ਸੀਵਰ ਜਿਹੜੇ ਪੁਰਾਣੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਪੁਰਾਣੇ ਹੀ ਸੀਵਰ ਪਏ ਹੋਏ ਆ, ਪਾਣੀ ਦੀਆਂ ਲਾਈਨਾਂ ਪੁਰਾਣੀਆਂ ਪਈਆਂ ਹੋਈਆਂ ਨੇ। ਜਦੋਂ ਕੋਈ ਸਰਕਾਰਾਂ ਆਉਂਦੀਆਂ ਨੇ, ਉੱਪਰ ਦੀਆਂ ਸੜਕਾਂ ਬਣਾ ਕੇ ਚਲੀ ਜਾਂਦੀਆਂ, ਪਰ ਨੀਚੇ ਦੇਖਦੇ ਨਹੀਂ ਕਿ ਨੀਚੇ ਕਿੰਨਾ ਕੁ ਵੱਡਾ ਬਰੂਦ ਭਰਿਆ ਹੈ। ਲੋਕਾਂ ਦੇ ਡੇਲੀ ਪਾਣੀ ਗੰਦਾ ਆਉਣਾ ਇੱਕ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਬਿਮਾਰੀਆਂ ਦਾ ਘਰ ਬਣ ਜਾਂਦਾ। ਉਸ ਨੂੰ ਦੇਖਦੇ ਹੋਏ ਅਸੀਂ ਬਾਲ ਸਿੰਘ ਅੱਠ ਨੰਬਰ ਗਲੀ ਜਿਹੜੀ ਡੇਲੀ ਦੀ ਕੰਪਲੇਂਟ ਨੂੰ ਦੂਰ ਕਰਨ ਵਾਸਤੇ ਇੱਥੇ ਸੀਵਰ ਸਾਰਾ ਨਵਾਂ ਪਾ ਰਹੇ ਹਾਂ। ਕਿਤੇ ਜਿਹੜੀਆਂ ਛੋਟੀਆਂ ਬ੍ਰਾਂਚਾਂ ਨੇ ਉੱਥੇ ਅੱਠ ਇੰਚੀ ਪਊਗਾ ਔਰ ਬਾਕੀ ਜਿਹੜੀਆਂ ਮੇਨ ਲਾਈਨਾਂ ਕਿਤੇ ਬਾਰਾਂ ਇੰਚੀ, ਕਿਤੇ ਦਸ ਇੰਚੀ, ਜ਼ਰੂਰਤ ਦੇ ਹਿਸਾਬ ਨਾਲ ਉਹ ਲਾਈਨਾਂ ਸਾਰੀਆਂ ਪੈਣੀਆਂ ਨੇ। ਸਾਢੇ ਅਠਾਈ ਲੱਖ ਦੀ ਲਾਗਤ ਨਾਲ ਹੀ ਸਾਰਾ ਸੀਵਰ ਪੈਣਾ ਹੈ। ਔਰ ਮੈਂ ਆਸ ਕਰਾਂਗਾ ਕਿ ਮੁਹੱਲਾ ਨਿਵਾਸੀ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦਿੰਦੇ ਨੇ, ਇਸ ਤਰ੍ਹਾਂ ਹੀ ਕੰਮ ਦੇ ਵਿੱਚ ਸਹਿਯੋਗ ਦੇਣਗੇ, ਕਿਉਂਕਿ ਜਦੋਂ ਗਲੀਆਂ ਦੇ ਵਿੱਚ ਪਟਾਈ ਹੁੰਦੀ ਹੈ, ਲੋਕਾਂ ਨੂੰ ਦਿੱਕਤ ਜ਼ਰੂਰ ਆਉਂਦੀ ਹੈ। ਪਰ ਮੈਂ ਕਹੂੰਗਾ ਕਿ ਇੱਕ ਮਹੀਨੇ ਵਾਸਤੇ ਜਿਹੜੀ ਦਿੱਕਤ ਹੈ, ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਕੰਮ ਨੂੰ ਨੇਪਰੇ ਚੜਾਉਣਾ, ਜਿਹਦੇ ਨਾਲ ਇਲਾਕਾ ਨਿਵਾਸੀਆਂ ਦੀ ਜਿਹੜਾ ਕੰਮ ਹੈ, ਕਿਉਂਕਿ ਇਹ ਲੌਂਗ ਲਾਈਫ ਵਾਸਤੇ ਹੈ, ਲੰਬੀ ਲਾਈਫ ਵਾਸਤੇ ਹੈ। ਇਹ ਤਾਂ ਹੈ ਨਹੀਂ ਕਿ ਆਪਾਂ ਛੇ ਮਹੀਨੇ ਵਾਸਤੇ ਕੰਮ ਕਰ ਰਹੇ ਹਾਂ, ਇਹਨੇ ਚਾਲੀ ਪੰਤਾਲੀ ਸਾਲ ਲਾਈਨ ਨਹੀਂ ਚੱਲਣਾ ਹੈ। ਆਪਾਂ ਇਹਨੂੰ ਸੁਚੱਜੇ ਢੰਗ ਨਾਲ ਪਵਾ ਲਾਂਗੇ ਤੇ ਨੈਚੁਰਲੀ ਵੀ ਕੱਲ੍ਹ ਨੂੰ ਨੁਕਸ ਨਹੀਂ ਆਏਗਾ। ਮੈਂ ਸਾਥ ਮੰਗਾਂਗਾ ਲੋਕਾਂ ਦਾ, ਲੋਕ ਸਾਥ ਦੇਣਗੇ ਤੇ ਕੋਈ ਐਸਾ ਕੰਮ ਨਹੀਂ ਜਿਹੜਾ ਵਧੀਆ ਢੰਗ ਨਾਲ ਹੋ ਸਕੇ। ਤੇ ਮੈਂ ਕਮੇਟੀ ਵੀ ਬਣਾ ਦੂੰਗਾ, ਜਿਹੜੇ ਲੋਕ ਆਪ ਖੁਦ ਮੁਹੱਲੇ ਵਾਲੇ ਨਾਲ ਬੈਠ ਕੇ ਇਹਦੇ ਸੁਚੱਜੇ ਢੰਗ ਨਾਲ ਹੱਲ ਕਰਵਾ ਲੈਣਗੇ।
ਬੱਗਾ ਸਾਹਿਬ, ਅ, ਕਾਰਨ ਕੀ ਰਿਹਾ? ਪਿਛਲੀ ਸਰਕਾਰ ਨੇ ਆਖਿਆ ਕਿ ਇਸ ਇਲਾਕੇ ਦੀ ਸਾਰ ਕਿਉਂ ਨਹੀਂ ਲਈ ਸੀ? ਕਾਰਨ ਕੀ?
ਦੇਖੋ, ਮੇਰੀ ਗੱਲ ਸੁਣੋ, ਲੋਕਾਂ ਕੋਲ ਰਸਤਾ ਹੀ ਨਹੀਂ ਸੀਗਾ। ਕਦੀ ਕਾਂਗਰਸ ਆ ਗਈ, ਕਦੇ ਬੀਜੇਪੀ ਅਕਾਲੀ ਦਲ ਆ ਗਏ, ਪੰਜ ਸਾਲ ਬਾਅਦ ਚੇਂਜ ਹੋ ਜਾਂਦਾ ਸੀ, ਪਰ ਕਿਤੇ ਨਾ ਕਿਤੇ ਲੋਕਾਂ ਕੋਲ ਰਸਤਾ ਨਹੀਂ ਸੀਗਾ। ਹੁਣ ਹੁਣ ਲੋਕਾਂ ਕੋਲ ਤੀਸਰਾ ਰਸਤਾ ਹੈ, ਆਮ ਆਦਮੀ ਪਾਰਟੀ। ਹੁਣ ਬਸ ਲੋਕਾਂ ਨੇ ਬਾਈ ਚ ਬਦਲਾਅ ਕੀਤਾ ਸੀ, ਹੁਣ ਉਹਨਾਂ ਨੂੰ ਨਸੀਹਤ ਆ ਗਈ। ਹੁਣ ਬੈਠੇ ਬਾਹਰ ਬੋਲੀ ਜਾਂਦੇ, ਉਹਨਾਂ ਕੋਲ ਕਰਨ ਨੂੰ ਕੁਛ ਹੈ ਨਹੀਂ।
ਇਸ ਕਰਕੇ ਲੋਕਾਂ ਨੇ ਸਮਾਂ ਦਿੱਤਾ, ਉਸ ਸਮੇਂ ਦੇ ਵਿੱਚ ਆਪਾਂ ਲੋਕਾਂ ਦੇ ਕੰਮ ਕਰਨੇ ਆ, ਲੋਕਾਂ ਦੀ ਡਿਵੈਲਪਮੈਂਟ ਕਰਨੀ ਹੈ। ਲੋਕ ਜਿੱਦਾਂ ਦੀ ਚਾਹੁੰਦੇ ਡਿਵੈਲਪਮੈਂਟ, ਉੱਦਾਂ ਡਿਵੈਲਪਮੈਂਟ ਹੋ ਰਹੀ ਹੈ।
ਬਿਜਲੀ ਸਟਰੀਟ ਲਾਈਟਾਂ ਦੀ ਵੀ ਗੱਲ ਕੀਤੀ, ਇਸ ਇਲਾਕੇ ਸਟਰੀਟ ਲਾਈਟਾਂ ਵੀ ਕਾਫੀ ਬੁਰਾ ਹਾਲ ਹੈ, ਲੱਗਦਾ ਵੀ ਉਹ ਵੀ ਜਲਦੀ।
ਨਹੀਂ ਨਹੀਂ, ਮੈਂ ਜਿੱਥੇ ਮਰਜ਼ੀ ਲਵਾਉਣ, ਮੈਂ ਤਾਂ ਸਵੇਰੇ WhatsApp ਕਰਨੇ, ਸ਼ਾਮ ਨੂੰ ਲਾਈਟ ਲੱਗ ਜਾਂਦੀ ਹੈ। ਕੋਈ ਲਾਈਟ ਦੀ ਕਮੀ ਨਹੀਂ ਸਾਡੇ ਕੋਲੇ, ਨਾ ਹੀ ਸਾਡੇ ਕੋਲ ਕੋਈ ਫੰਡ ਦੀ ਕਮੀ ਹੈ। ਪਿਛਲੀਆਂ ਰਵਾਇਤੀ ਪਾਰਟੀ ਦੇ ਕੋਈ ਗੱਲ ਕਰਦੀਆਂ ਸੀ ਸਾਡੇ ਕੋਲ ਫੰਡ ਹੈ ਨਹੀਂ, ਇਹ ਸਾਡੀ ਪਹਿਲੀ ਸਰਕਾਰ ਹੈ ਜਿਹੜੀ ਕਹਿੰਦੀ ਸਾਡੇ ਕੋਲ ਫੰਡ ਦੀ ਕਮੀ ਹੈ ਨਹੀਂ। ਕਰਾਉਣ ਜਿਹੜਾ ਮਰਜ਼ੀ ਕੰਮ, ਜਿੱਥੇ ਮਰਜ਼ੀ ਲਾਈਟਾਂ ਲਗਵਾਉਣ, ਸਾਰੀਆਂ ਲੱਗ ਜਾਣਗੀਆਂ, ਕੋਈ ਦਿੱਕਤ ਨਹੀਂ। ਸਾਰੇ ਕੁਝ ਸਾਡੇ ਕੋਲ ਪਾਸ।
ਮਾਨ ਸਰਕਾਰ ਨੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਸੀ, ਲੱਗਦਾ ਫਿਰ ਹੁਣ ਜਿਮਨੀ ਚੋਣ ਜਿਹੜੀ ਤਰਨਤਾਰਨ ਦੀ ਹੈ ਵੀ ਲੱਗਦਾ ਵੀ ਹੁਣ ਜਿਹੜੀ ਜਿੱਤ ਹੈ ਜਿਮਨੀ ਚੋਣ 'ਚ।
ਜਿੱਤ ਰਹੀ ਹੈ, ਜਿੱਤ ਜਿੱਤੇਗੀ ਸੀਟ ਬਹੁਤ ਕਾਫੀ ਮਰਜ਼ੀ ਵੱਡੇ ਮਾਰਜਨ ਜਿੱਤੂਗੀ, ਜਿੱਤੇਗੀ, ਕਿਉਂਕਿ ਲੋਕਾਂ ਨੇ ਕੰਮ ਦੇਖੇ ਆ, ਲੋਕਾਂ ਨੇ ਕੰਮ ਨੂੰ ਵੋਟ ਪਾਣੀ ਹੈ। ਹੁਣ ਪਿਛਲੀਆਂ ਸਰਕਾਰਾਂ ਵਾਂਗੂ ਨਹੀਂ ਕਿ ਆਪਾਂ ਆਏ ਪੰਜ ਸਾਲ ਬਾਅਦ ਹੱਥ ਜੋੜੇ ਚਲੇ ਗਏ, ਪੰਜ ਸਾਲ ਬਾਅਦ ਆਏ ਚਲੇ ਗਏ, ਹੁਣ ਉਹ ਕੰਮ ਨਹੀਂ ਹੈ। ਲੋਕ ਹੁਣ ਕੰਮ ਨੂੰ ਵੋਟ ਪਾਉਂਦੇ ਆ। ਉਹ ਪਿਛਲੀਆਂ ਕੰਮ ਨਿਬੜ ਗਏ ਕਿ ਮੈਂ ਕਾਂਗਰਸ ਪਰਿਵਾਰ ਤੇ ਮੈਂ ਕਾਂਗਰਸ ਨੂੰ ਵੋਟ ਪਾਣੀ ਹੈ, ਮੇਰਾ ਬੀਜੇਪੀ ਦਾ ਪਰਿਵਾਰ ਤੇ ਮੈਂ ਬੀਜੇਪੀ ਨੂੰ ਵੋਟ ਪਾਣੀ, ਹੁਣ ਉਹ ਕੰਮ ਨਹੀਂ ਹੈ। ਹੁਣ ਤਾਂ ਲੋਕਾਂ ਨੇ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ। ਜੇ ਡਿਵੈਲਪਮੈਂਟ ਹੋਏਗੀ, ਮੈਂ ਤਾਂ ਅੱਗੇ ਕਹਿ ਕੇ ਗਿਆ ਸੀ, ਮੈਂ ਸਤਾਈ ਚਾਹੂੰਗਾ, ਜੇ ਮੇਰੇ ਕੰਮ ਚੰਗੇ ਲੱਗਣੇ ਮੈਨੂੰ ਵੋਟ ਪਾ ਦੇਣਗੇ। ਉਹ ਕੰਮ ਨਹੀਂ ਹੋਏਗਾ ਕਿ ਮੈਂ ਹੱਥ ਜੋੜੇ ਜੀ ਮੈਨੂੰ ਵੋਟ ਪਾ ਦੇ, ਮਾਫੀ ਕਰ ਦਿਓ, ਅਗਲੀ ਕਰਾ ਦੂੰਗਾ। ਮੈਂ ਤਾਂ ਇਸ ਕੰਮ ਹੁਣੇ ਕਰਵਾ ਕੇ ਜਾਣੇ ਆ। ਮੇਰਾ ਡੇਢ ਸਾਲ ਦੇ ਵਿੱਚ ਜਿੰਨੇ ਮੁਕੰਮਲ ਕੰਮ ਹੋਣਗੇ ਸਾਰੇ ਕਰਾਂਗਾ, ਉਹ ਡਿਵੈਲਪਮੈਂਟ ਤੇ ਵੋਟ ਮੰਗੂੰਗਾ। ਜੇ ਲੋਕਾਂ ਨੂੰ ਅੱਛੀ ਡਿਵੈਲਪਮੈਂਟ ਲੱਗੇਗੀ ਤੇ ਮੈਨੂੰ ਵੋਟ ਪਾ ਦੇਣਗੇ।
ਬਹੁਤ ਬਹੁਤ ਸ਼ੁਕਰੀਆ। ਦੱਸਦੀ ਕਿ ਆਮ ਆਦਮੀ ਪਾਰਟੀ ਜਿਹੜੀ ਗੱਲ ਕੀਤੀ ਸੀ ਵਿਕਾਸ ਕਾਰਜ ਤਾਂ ਇਨ ਬਿਨ ਪੂਰਾ ਕੀਤਾ ਜਾ ਰਿਹਾ, ਤਾਂ ਕਿਤੇ ਕਿਤੇ ਆ ਕੇ ਨਾਰਥ ਹਲਕੇ 'ਚ ਦੇ ਵਿਧਾਇਕ ਮਦਨ ਲਾਲ ਬੱਗਾ ਦੁਆਰਾ ਬਾਲ ਸਿੰਘ ਨਗਰ ਦੇ ਅੱਠ ਨੰਬਰ ਗਲੀ ਜਿਹੜਾ ਤਕਰੀਬਨ ਸਾਢੇ ਅਠਾਈ ਲੱਖ ਤੋਂ ਉੱਪਰ ਜਿਹੜਾ ਇਹਦਾ ਨਵੀਂ ਸੀਵਰੇਜ ਪ੍ਰਣਾਲੀ ਦਾ ਜਿਹੜਾ ਕੰਮ ਇੱਥੇ ਅੱਜ ਦਾ ਉਦਘਾਟਨ ਸ਼੍ਰੀ ਗਣੇਸ਼ ਕੀਤਾ ਗਿਆ। ਕਿਤੇ ਕਿਤੇ ਆ ਕੇ ਇਸ ਇਲਾਕੇ ਦੇ ਵਿੱਚ ਕਾਫੀ ਸਾਲਾਂ ਤੋਂ ਇਸ ਇਲਾਕੇ ਦੀ ਜਿਹੜੀ ਸੀਵਰੇਜ ਪ੍ਰਣਾਲੀ ਕਾਫੀ ਦੇਰ ਤੋਂ ਠੱਪ ਸੀ, ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ, ਖਾਸ ਕਰਕੇ ਪੀਣ ਵਾਲੇ ਸਾਫ਼ ਪਾਣੀ ਸਮੱਸਿਆ ਵੱਡੀ ਮੇਜਰ ਇੱਥੇ ਦੀ ਪ੍ਰੋਬਲਮ ਸੀ। ਤਾਂ ਆਮ ਆਦਮੀ ਪਾਰਟੀ ਜਿਹੜੇ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਨੇ ਜਿਹੜੇ ਸ਼੍ਰੀ ਗਣੇਸ਼ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਸਹਿਯੋਗ ਵੀ ਮੰਗਿਆ। ਤੇ ਕਿਤੇ ਦੂਜੇ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਵੀ ਇੱਕ ਗੱਲ ਸਾਹਮਣੇ ਰੱਖੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana. ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਆਮ ਆਦਮੀ ਪਾਰਟੀ ਦੇ ਆਮ ਲੋਕਾਂ ਵਾਸਤੇ ਜਿਹੜੀ ਖਾਸ ਕਰਕੇ ਜਿਹੜੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਸੀ, ਬਿਲਕੁਲ ਉਸੇ ਇਨ ਬਿਨ ਪੂਰਾ ਕੀਤਾ ਜਾ ਰਿਹਾ। ਤਾਂ ਅੱਜ Ludhiana ਦੇ ਬਾਲ ਸਿੰਘ ਨਗਰ ਦੇ ਵਿੱਚ ਅੱਠ ਨੰਬਰ ਗਲੀ ਵਿੱਚ ਤਕਰੀਬਨ ਅਠਾਈ ਲੱਖ ਤੋਂ ਉੱਪਰ ਜਿਹੜਾ ਸੀਵਰੇਜ ਪ੍ਰਣਾਲੀ ਜਿਹੜੀ ਨੂੰ ਦਰੁਸਤ ਕਰਨ ਵਾਸਤੇ ਨਵੀਂ ਸੀਵਰੇਜ ਪ੍ਰਣਾਲੀ ਇੱਥੇ ਦਾ ਕੰਮ ਸ਼ੁਰੂ ਹੋਤਾ ਹੈ। ਇਸ ਨਾਲ ਹੀ ਇੱਥੇ ਇਲਾਕੇ ਦੇ ਨਾਰਥ ਹਲਕੇ ਦੇ ਐਮਐਲਏ ਮਦਨ ਲਾਲ ਬੱਗਾ ਦੇ ਆਪਣੇ ਕਰ ਕਮਲਾਂ ਦਾ ਉਦਘਾਟਨ ਕੀਤਾ ਜਾ ਰਿਹਾ। ਤਮਾਮ ਤਸਵੀਰਾਂ ਆ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਿਕਾਸ ਕਾਰਜਾਂ ਦੀ ਗੱਲ ਕੀਤੀ ਗਈ ਸੀ, ਇਨ ਬਿਨ ਪੂਰਾ ਕੀਤਾ ਜਾ ਰਿਹਾ। ਜਿਹੜਾ ਵਾਅਦਾ ਕੀਤੇ ਸੀ, ਹੁਣ ਜਿਮਨੀ ਚੋਣ ਦਾ ਜਦੋਂ ਸ਼ੁਰੂ ਹੋ ਗਈ ਹੈ ਤਰਨਤਾਰਨ ਦੀ ਵਿਕਾਸ ਕਾਰਜ ਦੀ ਗੱਲ ਕੀਤੀ ਸੀ ਆਮ ਆਦਮੀ ਪਾਰਟੀ ਨੇ, ਉਹ ਇਨ ਬਿਨ ਪੂਰਾ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਹਿੰਦੇ ਆਮ ਆਦਮੀ ਪਾਰਟੀ ਕਾਫੀ ਭਰੋਸਾ ਲੋਕ ਜਤਾ ਰਹੇ ਆ?
ਦੇਖੋ ਮੇਰੀ ਗੱਲ ਸੁਣੋ, ਸਾਢੇ ਤਿੰਨ ਸਾਲ ਤੋਂ ਲਗਾਤਾਰ ਜੋ ਲੋਕਾਂ ਦੀਆਂ ਆਸਾਂ, ਉਮੀਦਾਂ ਔਰ ਖਾਸ ਤੌਰ ਤੇ ਰਵਾਇਤੀ ਪਾਰਟੀਆਂ ਨੂੰ ਤੰਗ ਕੀਤੇ ਲੋਕ, ਕਿਉਂਕਿ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ ਸਾਢੇ ਤਿੰਨ ਸਾਲ ਪਹਿਲਾਂ, ਉਸ ਦੀ ਲੜੀ ਵਜੋਂ ਤਕਰੀਬਨ ਸਾਢੇ ਤਿੰਨ ਸੌ ਤੋਂ ਲਗਾਤਾਰ ਹੀ ਇਲਾਕਿਆਂ ਦੇ ਵਿੱਚ ਕੰਮ ਹੋ ਰਹੇ ਨੇ। ਮੇਰੇ ਹਲਕੇ ਦੇ ਸੋਲਾਂ ਵਾਰਡ ਨੇ, ਸੋਲਾਂ ਵਾਰਡਾਂ 'ਚ ਕਿਤੇ ਸੀਵਰ ਲਾਈਨ ਪੈ ਰਹੀ ਹੈ, ਕਿਤੇ ਪਾਣੀ ਦੀ ਲਾਈਨਾਂ ਪੈ ਰਹੀਆਂ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਕੋਈ ਨਵੇਂ ਟਿਊਬਵੈੱਲ ਲੱਗ ਰਹੇ, ਕਿਉਂਕਿ ਡੇਲੀ ਨਵੇਂ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ। ਅੱਜ ਉਸ ਦੀ ਲੜੀ ਵਜੋਂ ਬਾਲ ਸਿੰਘ ਨਗਰ ਅੱਠ ਨੰਬਰ ਗਲੀ ਵਿੱਚ, ਕਿਉਂਕਿ ਕਾਫੀ ਦੇਰ ਤੋਂ ਸਮੱਸਿਆ ਗੰਦੇ ਪਾਣੀ ਦੀ, ਕਿਉਂਕਿ ਸੀਵਰ ਜਿਹੜੇ ਪੁਰਾਣੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਪੁਰਾਣੇ ਹੀ ਸੀਵਰ ਪਏ ਹੋਏ ਆ, ਪਾਣੀ ਦੀਆਂ ਲਾਈਨਾਂ ਪੁਰਾਣੀਆਂ ਪਈਆਂ ਹੋਈਆਂ ਨੇ। ਜਦੋਂ ਕੋਈ ਸਰਕਾਰਾਂ ਆਉਂਦੀਆਂ ਨੇ, ਉੱਪਰ ਦੀਆਂ ਸੜਕਾਂ ਬਣਾ ਕੇ ਚਲੀ ਜਾਂਦੀਆਂ, ਪਰ ਨੀਚੇ ਦੇਖਦੇ ਨਹੀਂ ਕਿ ਨੀਚੇ ਕਿੰਨਾ ਕੁ ਵੱਡਾ ਬਰੂਦ ਭਰਿਆ ਆ। ਲੋਕਾਂ ਦੇ ਡੇਲੀ ਪਾਣੀ ਗੰਦਾ ਆਉਣਾ ਇੱਕ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਬਿਮਾਰੀਆਂ ਦਾ ਘਰ ਬਣ ਜਾਂਦਾ। ਉਸ ਨੂੰ ਦੇਖਦੇ ਹੋਏ ਅਸੀਂ ਬਾਲ ਸਿੰਘ ਅੱਠ ਨੰਬਰ ਗਲੀ ਜਿਹੜੀ ਡੇਲੀ ਦੀ ਕੰਪਲੇਂਟ ਨੂੰ ਦੂਰ ਕਰਨ ਵਾਸਤੇ ਇੱਥੇ ਸੀਵਰ ਸਾਰਾ ਨਵਾਂ ਪਾ ਰਹੇ ਹਾਂ। ਕਿਤੇ ਜਿਹੜੀਆਂ ਛੋਟੀਆਂ ਬ੍ਰਾਂਚਾਂ ਨੇ ਉੱਥੇ ਅੱਠ ਇੰਚੀ ਪਊਗਾ ਔਰ ਬਾਕੀ ਜਿਹੜੀਆਂ ਮੇਨ ਲਾਈਨਾਂ ਕਿਤੇ ਬਾਰਾਂ ਇੰਚੀ, ਕਿਤੇ ਦਸ ਇੰਚੀ, ਜ਼ਰੂਰਤ ਦੇ ਹਿਸਾਬ ਨਾਲ ਉਹ ਲਾਈਨਾਂ ਸਾਰੀਆਂ ਪੈਣੀਆਂ ਨੇ। ਸਾਢੇ ਅਠਾਈ ਲੱਖ ਦੀ ਲਾਗਤ ਨਾਲ ਹੀ ਸਾਰਾ ਸੀਵਰ ਪੈਣਾ ਹੈ। ਔਰ ਮੈਂ ਆਸ ਕਰਾਂਗਾ ਕਿ ਮੁਹੱਲਾ ਨਿਵਾਸੀ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦਿੰਦੇ ਨੇ, ਇਸ ਤਰ੍ਹਾਂ ਹੀ ਕੰਮ ਦੇ ਵਿੱਚ ਸਹਿਯੋਗ ਦੇਣਗੇ, ਕਿਉਂਕਿ ਜਦੋਂ ਗਲੀਆਂ ਦੇ ਵਿੱਚ ਪਟਾਈ ਹੁੰਦੀ ਹੈ ਲੋਕਾਂ ਨੂੰ ਦਿੱਕਤ ਜ਼ਰੂਰ ਆਉਂਦੀ ਹੈ, ਪਰ ਮੈਂ ਕਹੂੰਗਾ ਕਿ ਇੱਕ ਮਹੀਨੇ ਵਾਸਤੇ ਜਿਹੜੀ ਦਿੱਕਤ ਹੈ ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਕੰਮ ਨੂੰ ਨੇਪਰੇ ਚੜਾਉਣਾ, ਜਿਹਦੇ ਨਾਲ ਇਲਾਕਾ ਨਿਵਾਸੀਆਂ ਦੀ ਜਿਹੜਾ ਕੰਮ ਹੈ, ਕਿਉਂਕਿ ਇਹ ਲੌਂਗ ਲਾਈਫ ਵਾਸਤੇ ਹੈ, ਲੰਬੀ ਲਾਈਫ ਵਾਸਤੇ ਹੈ। ਇਹ ਤਾਂ ਹੈ ਨਹੀਂ ਕਿ ਆਪਾਂ ਛੇ ਮਹੀਨੇ ਵਾਸਤੇ ਕੰਮ ਕਰ ਰਹੇ ਹਾਂ, ਇਹਨੇ ਚਾਲੀ ਪੰਤਾਲੀ ਸਾਲ ਲਾਈਨ ਨਹੀਂ ਚੱਲਣਾ ਹੈ। ਆਪਾਂ ਇਹਨੂੰ ਸੁਚੱਜੇ ਢੰਗ ਨਾਲ ਪਵਾ ਲਾਂਗੇ ਤੇ ਨੈਚੁਰਲੀ ਵੀ ਕੱਲ੍ਹ ਨੂੰ ਨੁਕਸ ਨਹੀਂ ਆਏਗਾ। ਮੈਂ ਸਾਥ ਮੰਗਾਂਗਾ ਲੋਕਾਂ ਦਾ, ਲੋਕ ਸਾਥ ਦੇਣਗੇ ਤੇ ਕੋਈ ਐਸਾ ਕੰਮ ਨਹੀਂ ਜਿਹੜਾ ਵਧੀਆ ਢੰਗ ਨਾਲ ਹੋ ਸਕੇ। ਤੇ ਮੈਂ ਕਮੇਟੀ ਵੀ ਬਣਾ ਦੂੰਗਾ ਜਿਹੜੇ ਲੋਕ ਆਪ ਖੁਦ ਮੁਹੱਲੇ ਵਾਲੇ ਨਾਲ ਬੈਠ ਕੇ ਇਹਦੇ ਸੁਚੱਜੇ ਢੰਗ ਨਾਲ ਹੱਲ ਕਰਵਾ ਲੈਣਗੇ।
ਬੰਗਾ ਸਾਹਿਬ, ਅ, ਕਾਰਨ ਕੀ ਰਿਹਾ? ਪਿਛਲੀ ਸਰਕਾਰਾਂ ਨੇ ਆਖਿਆ ਕਿ ਇਸ ਇਲਾਕੇ ਦੀ ਸਾਰ ਕਿਉਂ ਨਹੀਂ ਲਈ ਸੀ, ਕਾਰਨ ਕੀ?
ਦੇਖੋ ਮੇਰੀ ਗੱਲ ਸੁਣੋ, ਲੋਕਾਂ ਕੋਲ ਰਸਤਾ ਹੀ ਨਹੀਂ ਸੀਗਾ। ਕਦੀ ਕਾਂਗਰਸ ਆ ਗਈ, ਕਦੇ ਬੀਜੇਪੀ ਅਕਾਲੀ ਦਲ ਆ ਗਏ, ਪੰਜ ਸਾਲ ਬਾਅਦ ਚੇਂਜ ਹੋ ਜਾਂਦਾ ਸੀ, ਪਰ ਕਿਤੇ ਨਾ ਕਿਤੇ ਲੋਕਾਂ ਕੋਲ ਰਸਤਾ ਨਹੀਂ ਸੀਗਾ। ਹੁਣ ਹੁਣ ਲੋਕਾਂ ਕੋਲ ਤੀਸਰਾ ਰਸਤਾ ਹੈ, ਆਮ ਆਦਮੀ ਪਾਰਟੀ। ਹੁਣ ਬਸ ਲੋਕਾਂ ਨੇ ਬਾਈ ਚ ਬਦਲਾਅ ਕੀਤਾ ਸੀ, ਹੁਣ ਉਹਨਾਂ ਨੂੰ ਨਸੀਹਤ ਆ ਗਈ, ਹੁਣ ਬੈਠੇ ਬਾਹਰ ਬੋਲੀ ਜਾਂਦੇ, ਉਹਨਾਂ ਕੋਲ ਕਰਨ ਨੂੰ ਕੁਛ ਹੈ ਨਹੀਂ। ਇਸ ਕਰਕੇ ਲੋਕਾਂ ਨੇ ਸਮਾਂ ਦਿੱਤਾ, ਉਸ ਸਮੇਂ ਦੇ ਵਿੱਚ ਆਪਾਂ ਲੋਕਾਂ ਦੇ ਕੰਮ ਕਰਨੇ ਆ, ਲੋਕਾਂ ਦੀ ਡਿਵੈਲਪਮੈਂਟ ਕਰਨੀ ਹੈ। ਲੋਕ ਜਿੱਦਾਂ ਦੀ ਚਾਹੁੰਦੇ ਡਿਵੈਲਪਮੈਂਟ, ਉੱਦਾਂ ਡਿਵੈਲਪਮੈਂਟ ਹੋ ਰਹੀ ਹੈ।
ਅ, ਬਿਜਲੀ ਸਟਰੀਟ ਲਾਈਟਾਂ ਦੀ ਵੀ ਗੱਲ ਕੀਤੀ, ਇਸ ਇਲਾਕੇ ਸਟਰੀਟ ਲਾਈਟਾਂ ਵੀ ਕਾਫੀ ਬੁਰਾ ਹਾਲ ਹੈ, ਲੱਗਦਾ ਵੀ ਉਹ ਵੀ ਜਲਦੀ।
ਨਹੀਂ ਨਹੀਂ, ਮੈਂ ਜਿੱਥੇ ਮਰਜ਼ੀ ਲਵਾਉਣ, ਮੈਂ ਤਾਂ ਸਵੇਰੇ WhatsApp ਕਰਨੇ, ਸ਼ਾਮ ਨੂੰ ਲਾਈਟ ਲੱਗ ਜਾਂਦੀ ਹੈ। ਕੋਈ ਲਾਈਟ ਦੀ ਕਮੀ ਨਹੀਂ ਸਾਡੇ ਕੋਲੇ, ਨਾ ਹੀ ਸਾਡੇ ਕੋਲ ਕੋਈ ਫੰਡ ਦੀ ਕਮੀ ਹੈ। ਪਿਛਲੀਆਂ ਰਵਾਇਤੀ ਪਾਰਟੀ ਦੀ ਕੋਈ ਗੱਲ ਕਰਦੀਆਂ ਸੀ ਸਾਡੇ ਕੋਲ ਫੰਡ ਹੈ ਨਹੀਂ, ਇਹ ਸਾਡੀ ਪਹਿਲੀ ਸਰਕਾਰ ਹੈ ਜਿਹੜੀ ਕਹਿੰਦੀ ਸਾਡੇ ਕੋਲ ਫੰਡ ਦੀ ਕਮੀ ਹੈ ਨਹੀਂ। ਕਰਾਉਣ ਜਿਹੜਾ ਮਰਜ਼ੀ ਕੰਮ, ਜਿੱਥੇ ਮਰਜ਼ੀ ਲਾਈਟਾਂ ਲਗਵਾਉਣ, ਸਾਰੀਆਂ ਲੱਗ ਜਾਣਗੀਆਂ, ਕੋਈ ਦਿੱਕਤ ਨਹੀਂ।
ਅ, ਮਾਨ ਸਰਕਾਰ ਨੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਸੀ, ਲੱਗਦਾ ਫਿਰ ਹੁਣ ਜਿਮਨੀ ਚੋਣ ਜਿਹੜੀ ਤਰਨਤਾਰਨ ਦੀ ਹੈ ਵੀ ਲੱਗਦਾ ਵੀ ਹੁਣ ਜਿਹੜੀ ਜਿੱਤ ਹੈ ਜਿਮਨੀ ਚੋਣ 'ਚ।
ਸਾਰੇ ਕੋਲ ਸਾਡੇ ਕੋਲ ਪਾਸ ਜਿੱਤ ਰਹੀ ਹੈ, ਜਿੱਤ ਜਿੱਤੇਗੀ ਸੀਟ ਬਹੁਤ ਕਾਫੀ ਮਰਜ਼ੀ ਵੱਡੇ ਮਾਰਜਨ ਜਿੱਤੂਗੀ, ਜਿੱਤੇਗੀ, ਕਿਉਂਕਿ ਲੋਕਾਂ ਨੇ ਕੰਮ ਦੇਖੇ ਆ, ਲੋਕਾਂ ਨੇ ਕੰਮ ਨੂੰ ਵੋਟ ਪਾਣੀ ਹੈ। ਹੁਣ ਪਿਛਲੀਆਂ ਸਰਕਾਰਾਂ ਵਾਂਗੂ ਨਹੀਂ ਕਿ ਆਪਾਂ ਆਏ ਪੰਜ ਸਾਲ ਬਾਅਦ ਹੱਥ ਜੋੜੇ ਚਲੇ ਗਏ, ਪੰਜ ਸਾਲ ਬਾਅਦ ਆਏ ਚਲੇ ਗਏ, ਹੁਣ ਉਹ ਕੰਮ ਨਹੀਂ ਹੈ। ਲੋਕ ਹੁਣ ਕੰਮ ਨੂੰ ਵੋਟ ਪਾਉਂਦੇ ਆ। ਉਹ ਪਿਛਲੀਆਂ ਕੰਮ ਨਿਬੜ ਗਏ ਕਿ ਮੈਂ ਕਾਂਗਰਸ ਪਰਿਵਾਰ ਤੇ ਮੈਂ ਕਾਂਗਰਸ ਨੂੰ ਵੋਟ ਪਾਣੀ ਹੈ, ਮੇਰਾ ਬੀਜੇਪੀ ਦਾ ਪਰਿਵਾਰ ਤੇ ਮੈਂ ਬੀਜੇਪੀ ਨੂੰ ਵੋਟ ਪਾਣੀ, ਹੁਣ ਉਹ ਕੰਮ ਨਹੀਂ ਹੈ। ਹੁਣ ਤਾਂ ਲੋਕਾਂ ਨੇ ਡਿਵੈਲਪਮੈਂਟ ਨੂੰ ਵੋਟ ਪਾਣੀ ਹੈ। ਜੇ ਡਿਵੈਲਪਮੈਂਟ ਹੋਏਗੀ, ਮੈਂ ਤਾਂ ਅੱਗੇ ਕਹਿ ਕੇ ਗਿਆ ਸੀ, ਮੈਂ ਸਤਾਈ ਚਾਹੂੰਗਾ, ਜੇ ਮੇਰੇ ਕੰਮ ਚੰਗੇ ਲੱਗਣੇ ਮੈਨੂੰ ਵੋਟ ਪਾ ਦੇਣਗੇ।
ਉਹ ਕੰਮ ਨਹੀਂ ਹੋਏਗਾ ਕਿ ਮੈਂ ਹੱਥ ਜੋੜੇ ਜੀ, ਮੈਨੂੰ ਵੋਟ ਪਾ ਦੇ, ਮਾਫੀ ਕਰ ਦਿਓ, ਅਗਲੀ ਕਰਾ ਦੂੰਗਾ। ਮੈਂ ਤਾਂ ਇਸ ਕੰਮ ਹੁਣੇ ਕਰਵਾ ਕੇ ਜਾਣੇ ਆ। ਮੇਰਾ ਡੇਢ ਸਾਲ ਦੇ ਵਿੱਚ ਜਿੰਨੇ ਮੁਕੰਮਲ ਕੰਮ ਹੋਣਗੇ ਸਾਰੇ ਕਰਾਂਗਾ ਔਰ ਡਿਵੈਲਪਮੈਂਟ ਤੇ ਵੋਟ ਮੰਗੂੰਗਾ। ਜੇ ਲੋਕਾਂ ਨੂੰ ਅੱਛੀ ਡਿਵੈਲਪਮੈਂਟ ਲੱਗੇਗੀ ਤੇ ਮੈਨੂੰ ਵੋਟ ਪਾ ਦੇਣਗੇ।
ਬਹੁਤ ਬਹੁਤ ਸ਼ੁਕਰੀਆ। ਦੱਸਦੀ ਕਿ ਆਮ ਆਦਮੀ ਪਾਰਟੀ ਜਿਹੜੀ ਜਿਹੜੀ ਗੱਲ ਕੀਤੀ ਸੀ ਵਿਕਾਸ ਕਾਰਜ ਤਾਂ ਇਨ ਬਿਨ ਪੂਰਾ ਕੀਤਾ ਜਾ ਰਿਹਾ, ਤਾਂ ਕਿਤੇ ਕਿਤੇ ਆ ਕੇ ਨਾਰਥ ਹਲਕੇ 'ਚ ਦੇ ਵਿਧਾਇਕ ਮਦਨ ਲਾਲ ਬੱਗਾ ਦੁਆਰਾ ਬਾਲ ਸਿੰਘ ਨਗਰ ਦੇ ਅੱਠ ਨੰਬਰ ਗਲੀ ਜਿਹੜਾ ਤਕਰੀਬਨ ਸਾਢੇ ਅਠਾਈ ਲੱਖ ਤੋਂ ਉੱਪਰ ਜਿਹੜਾ ਇਹਦਾ ਨਵੀਂ ਸੀਵਰੇਜ ਪ੍ਰਣਾਲੀ ਦਾ ਜਿਹੜਾ ਕੰਮ ਇੱਥੇ ਅੱਜ ਦਾ ਉਦਘਾਟਨ ਸ਼੍ਰੀ ਗਣੇਸ਼ ਕੀਤਾ ਗਿਆ। ਕਿਤੇ ਕਿਤੇ ਆ ਕੇ ਇਸ ਇਲਾਕੇ ਦੇ ਵਿੱਚ ਕਾਫੀ ਸਾਲਾਂ ਤੋਂ ਇਸ ਇਲਾਕੇ ਦੀ ਜਿਹੜੀ ਸੀਵਰੇਜ ਪ੍ਰਣਾਲੀ ਕਾਫੀ ਦੇਰ ਤੋਂ ਠੱਪ ਸੀ, ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ, ਖਾਸ ਕਰਕੇ ਪੀਣ ਵਾਲੇ ਸਾਫ਼ ਪਾਣੀ ਸਮੱਸਿਆ ਵੱਡੀ ਮੇਜਰ ਇੱਥੇ ਦੀ ਪ੍ਰੋਬਲਮ ਸੀ। ਤਾਂ ਆਮ ਆਦਮੀ ਪਾਰਟੀ ਜਿਹੜੇ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਨੇ ਜਿਹੜੇ ਸ਼੍ਰੀ ਗਣੇਸ਼ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਸਹਿਯੋਗ ਵੀ ਮੰਗਿਆ। ਤੇ ਕਿਤੇ ਦੂਜੇ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਵੀ ਇੱਕ ਗੱਲ ਸਾਹਮਣੇ ਰੱਖੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.